ਰਾਜ ਬਰਾੜ ਲੱਖਾਂ ਦਿਲਾਂ ਤੇ ਰਾਜ ਕਰ ਗਿਆ। ਤੇਰੇ ਗੀਤਾਂ ਦੀ ਰਾਣੀ ਤਾਂ ਅੱਜ ਵੀ ਜਵਾਨੀ ਮਾਣ ਰਹੀ ਏ, ਪਰ ਤੂੰ ਭਰੀ ਜਵਾਨੀ ਵਿੱਚ ਜੱਗ ਸੁੰਨਾ ਕਰ ਗਿਆ। ਤੇਰੇ ਚਾਹੁਣ ਵਾਲੇ ਤਾਂ, ਤੇਰੇ ਚਾਹੁਣ ਵਾਲੇ ਤਾਂ ਅੱਜ ਵੀ ਤੈਨੂੰ ਯਾਦ ਕਰਦੇ ਨੇ, ਪਰ ਤੂੰ ਉਹਨਾਂ ਦੀਆਂ ਦੁਆਵਾਂ ਵੀ ਵੱਧ ਦੁਆਵਾਂ ਕਰ ਗਿਆ। ਤੂੰ ਆਪਣੇ ਗੀਤਾਂ ਰਾਹੀਂ, ਤੂੰ ਆਪਣੇ ਗੀਤਾਂ ਰਾਹੀਂ ਕਈਆਂ ਦੀ ਜ਼ਿੰਦਗੀ ਵਿੱਚ ਰੰਗ ਭਰਿਆ, ਪਰ ਆਪ ਓਸੇ ਜ਼ਿੰਦਗੀ ਤੋਂ ਹਰ ਗਿਆ। ਰੱਬ ਅੱਗੇ ਅਰਦਾਸ ਬਸ ਇੱਕ ਹੀ ਆ ਮੇਰੀ, ਰੱਬ ਅੱਗੇ ਅਰਦਾਸ ਬਸ ਇੱਕ ਹੀ ਆ ਮੇਰੀ, ਉਹ ਬਰਾੜ ਸਾਨੂੰ ਮੋੜ ਦੇ, ਉਹ ਬਰਾੜ ਸਾਨੂੰ ਮੋੜ ਦੇ, ਜੋ ਤੇਰੇ ਚਰਨਾਂ ਵਿੱਚ ਸਾਡੇ ਤੋਂ ਪੱਲਾ ਛੁਡਾ ਕੇ ਖੜ੍ਹ ਗਿਆ, ਜੋ ਤੇਰੇ ਚਰਨਾਂ ਵਿੱਚ ਸਾਡੇ ਤੋਂ ਪੱਲਾ ਛੁਡਾ ਕੇ ਖੜ੍ਹ ਗਿਆ।